ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਤਿੰਨ ਐਨੀਮਲ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਠੀਕ ਆ ਬਾਈ।
ਮੋਬਾਈਲ ਨੰਬਰ ਹੈਗਾ 9464028356।
ਜਿਹੜੀ ਪਹਿਲਾਂ ਵੀਡੀਓ ਪਾਈ, ਵਿਕ ਗਿਆ ਮਾਲ ਜੀ?
ਵਿਕੀ ਜਾਂਦਾ ਜੀ ਮਾਲ, ਨਾਲ ਦੀ ਨਾਲ ਹੋਰ ਵੀ ਆਈ ਜਾਂਦੀਆਂ, ਵਿਕੀ ਜਾਂਦੀਆਂ।
ਠੀਕ ਹੈ। ਕੱਲ ਵੀ ਬਾਈ ਨੇ ਫੋਨ ਲਾਇਆ ਸੀ, ਮੈਂ ਥੋੜਾ ਜਿਹਾ ਬਿਜੀ ਸੀਗਾ। ਕੱਲ ਵਾਲਾ ਮਾਲ ਫਿਰ ਵਿਕ ਗਿਆ?
ਹਾਂਜੀ, ਕੱਲ ਵਾਲੀਆਂ ਤਿੰਨ ਵਹਿੜਾਂ ਵਿਕ ਗਈਆਂ, ਇੱਕ ਰਹਿ ਗਈ ਜੀ
ਠੀਕ ਆ ਜੀ, ਆਹ ਇੱਕ ਹੋਰ ਆਈ ਜਾਂਦਾ ਵੀ।
ਇਹ ਹਾਂ ਤੜਕੇ ਆਈ ਜੀ।
ਠੀਕ ਆ ਬਾਈ, ਤੇ ਇੱਕ ਨੰਬਰ ਇਹ ਤੋਂ ਸ਼ੁਰੂ ਕਰ ਲੈਨੇ ਆ। ਡਿਟੇਲ ਕੀ ਹੈ ਜੀ ਇਹਦੀ?
ਇਹ ਵੀਰੇ ਪਲੂਣ ਵੱਛੀ ਆ।
ਠੀਕ, ਦੰਦੋਂ ਜੀ?
ਇਹ ਦੰਦੋਂ ਮੇਰੇ ਖਿਆਲ 6 ਦੰਦ ਆ।
ਠੀਕ ਆ ਬਾਈ।
ਤੇ ਮਗਰ ਵੀ ਵੱਛੀ ਆ, ਬਹੁਤ ਸੋਹਣੀ ਆ।
ਮਗਰ ਬਹੁਤ ਜੇ ਜੀ ਆਪ ਆ ਕਰਮ ਵਾਲੀ, ਉਹ ਜੀ ਵੱਛੀ ਆ, ਚੈੱਕ ਕਰੋ ਜੀ, ਫੁੱਲ ਬਰੀਡ ਵਾਲੀ।
ਪਿੰਕ ਨੋਜ਼ ਵਾਲੀ ਆ ਵੈਸੇ।
ਕਿੰਨੇ ਦਿਨ ਹੋ ਗਏ ਬਾਈ
ਇਹਨੂੰ ਵੀਰੇ ਚੌਥਾ ਕੁ ਦਿਨ ਆ ਮੇਰੇ ਖਿਆਲ ਚ, ਨਾੜੂਆ ਨਾਲ ਹੀ ਆ ਦੇਖੋ।
ਠੀਕ ਆ ਜੀ, ਨਾੜੂਆ ਸੁੱਕਿਆ ਵਾ ਨਾਲ ਹੀ ਆ, ਚੈੱਕ ਕਰ ਸਕਦੇ ਹੋ। ਤੇ ਕਿੰਨਾ ਬਾਈ ਬੌਲਾ ਕਿ ਦੁੱਧ ਆ ਜੀ?
ਵੀਰੇ ਹਜੇ ਤਾਂ ਸਮਝ ਲਓ ਜੀ ਬੌਲਾ ਹੀ ਮੰਨ ਲਓ ਜੀ, ਚੌਥਾ ਕੁ ਦਿਨ ਦੱਸਦੇ ਆ।
ਠੀਕ ਆ ਜੀ।
ਤੇ ਦੁੱਧ ਮੰਨ ਲਓ, ਕੋਈ ਗੱਲ ਨਹੀਂ ਇਹੋ ਜੀ।
ਠੀਕ ਆ ਬਾਈ।
ਇਹ ਥੱਲੇ ਜੀ 12 ਤੋਂ ਪਲੱਸ ਹੀ ਹੋਊਗਾ, ਹੈ ਤਾਂ 14 ਕਿਲੋ ਹੋਊਗਾ।
ਠੀਕ ਹੈ।
ਕਈ ਵਾਰ ਦੂਰੋਂ ਨੇੜਿਓਂ ਆਉਂਦਾ ਬੰਦਾ, ਦੁੱਧ ਘਟ ਜੇ, ਫਿਰ ਅਗਲਾ ਕਹਿੰਦਾ ਯਾਰ ਤੂੰ ਗਲਤ ਦੱਸਿਆ ਜੀ।
ਸਹੀ ਗੱਲ।
12 ਕਿਲੋ ਮੰਨ ਕੇ ਚੱਲੋ ਜੀ ਬੋਲਾ।
12 ਕਿਲੋ ਜੋਕ ਕੇ ਦੇ ਤੋਰ ਕੇ ਦਿਖਾ ਦੀ ਵੀਰ।
ਹਾਂਜੀ ਹਾਂਜੀ, ਜਿਵੇਂ ਮਰਜ਼ੀ।
ਪਹਿਲਾ ਸੂਆ ਸੂਈ ਆ ਜੀ, ਮੂੰਹ ਤੋਂ ਛੇ ਦੰਦ ਆ, ਮਗਰ ਬੱਚਾ ਵੱਛੀ ਆ। 4 ਦਿਨ ਬਾਈ ਦੱਸਦਾ ਸੂਈ ਨੂੰ ਹੋ ਗਏ ਆ।
ਵੱਛੀ ਸਾਫ ਬਾਹਲੀ ਆ ਯਾਰ।
ਹਾਈਟ ਦੇ ਪੱਖ ਤੋਂ ਬਹੁਤ ਚੰਗੀ ਆ ਜੀ, ਹਵਾਨਾ ਵੀ ਠੋਸ ਆ ਪੂਰਾ ਫਿਟਿੰਗ ਵਾਲਾ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਦੇ ਆ, 1 ਵੱਜ ਕੇ ਤੇ 54 ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਨੂੰ ਵੀਡੀਓ ਬਣਾਉਂਦੇ ਤਾਂ ਹਵਾਨਾ ਹੋਰ ਵੀ ਸੋਹਣਾ ਤਿਆਰ ਕੀਤਾ ਹੋਣਾ ਸੀਗਾ। ਆ ਬਾਈ ਮਾੜੀ ਜਿਹੀ ਬੂਬੀ ਜੀ, ਇਹ ਚੱਲਦੀ ਤਾਂ
ਨਹੀਂ? ਇਹ ਨਹੀਂ ਚੱਲਦੀ ਵੀਰੇ, ਕੋਈ ਨਹੀਂ ਆਪਣੀ ਗਾਰੰਟੀ ਆ ਕੋਈ ਇਹੋ ਜਿਹੀ।
ਠੀਕ ਹੈ, ਚਾਰੇ ਥਣ ਗੈਪ ਤੇ ਹੱਥੀਂ ਚਵਾਈ ਵਾਲਾ ਥਣ ਆ ਜੀ। ਬਾਕੀ 12 ਕਿਲੋ ਤੋਂ ਸਟਾਰਟਿੰਗ ਆ, ਅੱਗੇ ਸੇਵਾ ਦਾ ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ ਜੀ।
ਹੋਊ ਤਾਂ 13 14 ਕਿਲੋ ਵੀ, ਆਪਾਂ 12 ਕਿਲੋ ਹੀ ਮੰਨ ਕੇ ਚੱਲੋ।
ਠੀਕ ਹੈ, ਬਾਕੀ ਬਾਈ ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਫਿੱਕੀ ਨਹੀਂ, ਹਾਈਟ ਵੀ ਚੰਗਾ। ਕਿੰਨਾ ਕੁ ਪਾਜੂ ਬਾਈ ਦੁੱਧ?
ਯਾਰ ਵੱਛੀ ਜੇ ਹਿਸਾਬ ਨਾਲ ਵੱਡੀ ਆ, ਇਹਨੂੰ 18 20 ਕਿਲੋ ਤਾਂ ਚਾਹੀਦਾ ਹੀ ਚਾਹੀਦਾ।
ਬਾਕੀ ਸੇਵਾ।
ਹਾਂ, ਬਾਕੀ ਸੇਵਾ ਦੇ ਸਿਰ ਤੇ ਹੁੰਦੇ, ਆਪਾਂ ਗਾਰੰਟੀ ਨਹੀਂ ਕੋਈ ਦਿੰਦੇ ਹੁੰਦੇ, ਆਪਾਂ ਜਿੰਨਾ ਹੋਵੇ ਦੁੱਧ ਆਪਾਂ ਘਰ ਦੀ ਗਾਰੰਟੀ ਦੇ।
ਠੀਕ, ਮੁੱਲ ਬਾਈ ਇਹਦਾ?
ਮੁੱਲ ਯਾਰ ਜਿੰਨਾ ਮਰਜ਼ੀ ਵੀਰੇ ਕਰ ਲਈਏ, ਆਪਾਂ 65,000 ਦੀ ਵੱਛੀ ਦੇਵਾਂ।
ਠੀਕ ਹੈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਜਿੰਨਾ ਮਰਜ਼ੀ ਕਰਾ ਲਓ।
ਆਪਣਾ 70 ਕਰਾ ਲਓ, 75 ਕਰਾ ਲਓ।
ਠੀਕ ਹੈ, 65,000 ਦੀ ਵੱਛੀ ਦੇ ਦਾਂਗੇ ਜੀ।
ਵੱਛੀ ਸਾਫ ਬਹੁਤ ਆ ਯਾਰ, ਕੋਈ ਉਹੋ ਜਿਹੀ ਨਹੀਂ ਗੱਲ।
ਚੱਲਦਾ ਰਹਿੰਦਾ।
ਹਾਂ।
ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 2 ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਦੂਜੇ ਸੂਏ ਸੂਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ 15 ਕੁ ਦਿਨ ਆ, ਵੱਛਾ ਵਾ।
ਮਗਰ ਬੱਚਾ ਵੱਛਾ, ਠੀਕ ਆ ਜੀ।
ਇਹਦੇ ਲਈ ਹੋਊਗਾ 11 12 ਕਿਲੋ।
ਦੁੱਧ ਤਿਆਰ ਆ?
ਹਾਂਜੀ।
ਕਿੰਨਾ ਕੁ ਪਾਜੂ ਬਾਈ?
ਭਾਜੀ ਇਹ 2-4 ਕਿਲੋ ਹੋਰ ਵਧੂਗੀ, ਬਾਹਲਾ ਨਹੀਂ, 15 ਕੁ ਕਿਲੋ ਐਂਡ ਹੁੰਦਾ ਵਾ।
ਠੀਕ ਆ ਜੀ।
ਜਿੱਡਾ ਕੁ ਵੈਦਾ ਉਹ ਵੈੜ ਚੰਗੀ ਸਾਫ ਆ।
ਸਾਫ ਆ।
ਹਾਂ, ਤੇ ਬਾਹਲਾ ਨਹੀਂ ਆਪਾਂ ਕਹਿੰਦੇ ਹੁੰਦੇ ਐਵੇਂ।
ਤੇ ਤੋਰ ਕੇ ਦਿਖਾ ਦਿਓ ਜੀ। ਦੂਜਾ ਸੂਆ ਸੂਈ ਆ ਜੀ, 15 ਦਿਨ ਹੋ ਗਏ ਸੂਈ ਨੂੰ, ਮਗਰ ਬੱਚਾ ਵੱਛਾ ਏ, 11-12 ਕਿਲੋ ਦੁੱਧ ਰੈਡੀ ਆ। ਜਿਹੜਾ ਬਾਈ ਦੇ ਘਰੇ ਆ, ਤਸੱਲੀ ਤੁਸੀਂ ਕਰਨੀ ਆ, 2 ਟਾਈਮ ਚੋ ਲਿਓ, 4 ਟਾਈਮ ਚੋ ਲਿਓ, 6 ਟਾਈਮ ਚੋ ਲਿਓ, ਤਸੱਲੀ ਤੁਸੀਂ ਕਰਨੀ ਆ। ਥਣਾਂ ਦੀ ਓਕੇ ਆ ਬਾਈ?
ਜਮਾ ਓਕੇ ਵੀਰੇ, ਕੋਈ ਨਿਆਣਾ ਪਾਉਣ ਦੀ ਲੋੜ ਵੀ ਨਹੀਂ ਯਾਰ, ਇੰਨੀ ਠੰਡੀ ਸੀਲ ਆ।
ਠੀਕ ਆ ਜੀ। ਨਿਆਣਾ ਪਾਉਣ ਦੀ ਵੀ ਬਾਈ ਕਹਿੰਦਾ ਲੋੜ ਨਹੀਂ, ਥਣਾਂ ਦੀ ਜਮਾ ਓਕੇ ਆ। ਬਾਕੀ ਵਜਨ ਵਾਲੀ ਆ ਵੱਛੀ, ਅੱਗੇ ਦੁੱਧ ਸੇਵਾ ਦਾ ਬਾਈ ਕਹਿੰਦਾ 14-15 ਕਿਲੋ ਦੀ ਉਮੀਦ ਆ, ਜੇ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਲੂਗਾ। ਇਹਦਾ ਮੁੱਲ ਬਾਈ?
ਇਹਦਾ ਵੀਰੇ ਲੈਣ ਦੇਣ ਵਾਲਾ ਜੇ ਆਪਾਂ ਕਰਨਾ 42,000 ਦੀ ਵੈੜ ਦੇ ਦਾਂਗੇ।
ਠੀਕ ਆ ਜੀ, ਇਹਦਾ ਲੈਣ ਦੇਣ ਵਾਲਾ ਮੁੱਲ ਬਾਈ ਕਹਿੰਦਾ 42,000 ਰੁਪਈਆ, ਬਾਕੀ ਉਹਦੇ ਚੋਂ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਮਗਰ ਬੱਚਾ ਵੱਛਾ ਏ।
ਉਹ ਕੋਈ ਗੱਲ ਨਹੀਂ, ਮਾਨ ਤਾਨ ਤਾਂ ਜੀ ਕਰਨਾ ਹੀ ਪੈਂਦਾ ਸਾਰਾ ਕੋਈ ਵੀ, ਉਹ ਚੰਗੀ ਆ ਬੱਚੀ ਆ।
ਸਹੀ ਗੱਲ ਆ ਜੀ। ਸੀਲ ਸਾਊ ਕਰਮ ਵਾਲੀ ਦਾ ਅੰਤ ਕੋਈ ਨਹੀਂ, ਚਾਹੇ ਜਵਾਕ ਚੋਈ ਜਾਣ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ। ਵੀਡੀਓ ਬਣਾਉਣ ਦਾ ਸਮਾਂ 2 ਵਜੇ ਦਾ, ਜੇ ਸ਼ਾਮ ਨੂੰ 4 ਘੰਟੇ ਚਵਾਈ ਚ ਬਾਕੀ ਨੇ, 4 ਘੰਟਿਆਂ ਤੱਕ ਤਾਂ ਸੋਹਣਾ ਹਵਾਨਾ ਤਿਆਰ ਕਰ ਲੈਣਾ। ਇਹ ਜਰਸੀ ਦੀ ਕੀ ਡਿਟੇਲ ਆ ਜੀ?
ਇਹ ਜਰਸੀ ਆਪਾਂ ਅਗਲੀ ਵੀਡੀਓ 'ਚ ਵੀ ਪਾਈ ਸੀਗੀ, ਤੇ ਉਹ ਬੰਦੇ ਕਿ ਨਹੀਂ ਥੋੜਾ ਜਿਹਾ ਕੋਈ ਪੈਸੇ ਪੂਸਿਆਂ ਦਾ ਕੋਈ ਹੋ ਗਿਆ, ਤੇ ਚਲੋ ਆਪਾਂ ਨੂੰ ਕੀ ਲੋੜ ਆ ਕਿਸੇ ਪਿੰਡ ਦਾ ਨਾਂ ਲੈਣ ਦੀ।
ਠੀਕ ਆ ਜੀ। ਹਾਂਜੀ, ਸਹੀ ਗੱਲ ਹੈ ਜੀ।
ਤੇ ਇਹ ਥੱਲੇ ਹੈਗਾ ਵਾ 5-6 ਕਿਲੋ ਦੁੱਧ।
ਠੀਕ ਆ ਜੀ।
ਹਾਂਜੀ, ਤੇ ਇੱਕ ਥੱਲੋਂ ਇਹਦਾ ਮਗਰਲਾ ਥਾਣਾ ਜਿਹੜਾ ਤਿਲ ਆ, ਉਹਦੇ ਧਾਰਾਂ ਹੀ ਆ।
ਇੱਕ ਥਣੋਂ ਤਿਲ। ਠੀਕ ਹੈ ਜੀ। 5-6 ਜਰਸੀ ਚੰਗੀ ਆ ਜੀ, 5-6 ਕਿਲੋ ਦੁੱਧ ਤਿਆਰ ਆ, ਇੱਕ ਥਣੋਂ ਤਿਲ ਆ। ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਕਿਸੇ ਕਾਰਨ ਰਹਿ ਗਈ ਜੀ ਵੱਛੀ, ਵੈਸੇ ਤਾਂ ਦੂਜੇ ਪਸ਼ੂ ਸੇਲ ਹੋ ਗਏ। ਤੇ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀਂ ਚਵਾਈ, ਤਿੰਨਾਂ ਥਣਾਂ ਦਾ ਤਾਂ ਓਕੇ ਆ ਜੀ।
ਜਮਾ ਓਕੇ ਯਾਰ, ਮਿੰਟ 5 ਲੱਗਦੇ ਧਾਰ ਚੋਣ ਨੂੰ।
ਠੀਕ ਆ ਬਾਈ, ਬਾਕੀ ਤਸੱਲੀ ਆ ਕੇ ਕਰ ਲਿਓ, ਜਰਸੀ ਚੰਗੀ ਆ। ਤੇ AI ਵਗੈਰਾ ਤਾਂ ਨਹੀਂ ਹੋਈ ਬਾਈ?
ਨਹੀਂ ਵੀਰੇ, ਮੈਂ ਆਲੂਆਂ 'ਚ ਫਸਿਆ ਸੀ, ਐਵੇਂ ਮੈਂ ਕਹਿੰਦਾ ਵੀ ਆਪਾਂ ਤੋਂ ਕਰਾਈ ਨਹੀਂ ਗਈ।
ਠੀਕ ਆ ਜੀ। ਠੀਕ ਆ ਜੀ।
ਹਾਂ, ਆਈ ਤਾਂ ਹੀ ਹੀਟ 'ਚ।
ਠੀਕ ਹੈ ਜੀ।
ਹਾਂ,
AI ਬਾਈ ਕਹਿੰਦਾ ਨਹੀਂ ਹੋਈ, ਜਿਹੜਾ ਨੈਟ ਦੁੱਧ ਤਿਆਰ ਆ। ਇਹਦਾ ਬਾਈ ਛੋਟਾ ਜਿਹਾ ਮੁੱਲ ਜਮਾ ਜੀ।
ਇਹਦਾ ਲੈਣ ਦੇਣ ਵਾਲਾ ਯਾਰ 1000 ਰੁਪਈਆ ਉਹਨਾਂ ਦੀ ਸਾਈ ਆਈ ਸੀ ਬੰਦਿਆਂ ਦੀ, ਤੇ ਉਹ ਬੰਦਿਆਂ ਤੋਂ ਸਮਝ ਲਾ ਕੋਈ ਮਹਾਰਾਜ ਨਾ ਜਾਣੇ ਕੋਈ ਕੀ ਗੱਲਬਾਤ ਹੋਈ।
ਠੀਕ ਆ ਜੀ। ਠੀਕ ਆ ਜੀ।
ਇਹ ਆਪਾਂ ਕਿ ਨਹੀਂ ਅੱਗੇ 13,000 ਮੁੱਲ ਪਾਇਆ ਜੀ ਆਪਾਂ, 12,000 ਦੀ ਵੱਛੀ ਦੇ ਦਿੱਤੀ।
ਠੀਕ ਆ ਜੀ। ਠੀਕ ਆ ਜੀ, 12,000 ਦੀ ਬਾਈ ਕਹਿੰਦਾ ਵੱਛੀ ਦੇ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।